ਸੂਰਾ ਸੋ ਪਹਿਚਾਨੀਐ, ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰਧਾਮਾਂ ਦੇ, ਸਜਣਗੇ ਦਰਬਾਰ ਸੁਬ੍ਹਾ ਤੇ ਵੇਲੇ ਸ਼ਾਮਾਂ ਦੇ। ਸਜਣਗੇ ਦਰਬਾਰ ਸੁਬ੍ਹਾ ਤੇ ਵੇਲੇ ਸ਼ਾਮਾਂ ਦੇ। ਸਰਧਾ ਸਹਿਤ ਦੀਵਾਨ ਚ ਸੰਗਤਾਂ ਬਹਿੰਦੀਆਂ ਰਹਿਣਗੀਆਂ ਬਈ, ਸੰਗਤਾਂ ਬਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਸਦਾ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰਧਾਮਾਂ ਦੇ, ਸਜਣਗੇ ਦਰਬਾਰ ਸੁਬ੍ਹਾ ਤੇ ਵੇਲੇ ਸ਼ਾਮਾਂ ਦੇ। ਸਜਣਗੇ ਦਰਬਾਰ ਸੁਬ੍ਹਾ ਤੇ ਵੇਲੇ ਸ਼ਾਮਾਂ ਦੇ। ਸਰਧਾ ਸਹਿਤ ਦੀਵਾਨ ਚ ਸੰਗਤਾਂ ਬਹਿੰਦੀਆਂ ਰਹਿਣਗੀਆਂ ਬਈ, ਸੰਗਤਾਂ
ਬਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਚਰਨ ਪਵਿੱਤਰ ਪਏ ਤੁਹਾਡੇ ਥਾਂ ਵਿੱਚ ਜਿਹੜੇ ਦੇ, ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ। ਫੁੱਲੇ ਨਹੀਂ ਸਮਾਉਂਦੇ ਲੋਕੀ ਨਗਰ ਖੇੜੇ ਦੇ। ਸਾਨੂੰ ਗੁਰੂ ਨਿਵਾਜਿਆ ਪੁਸ਼ਤਾਂ ਕਹਿੰਦੀਆਂ ਰਹਿਣਗੀਆਂ, ਪੁਸ਼ਤਾਂ
ਕਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਤੇਗਾਂ ਲਿਸ਼ਕਣ, ਧੌਂਸੇ ਗੂੰਜਣ, ਖੜਕਣ ਖੰਡੇ ਜੀ। ਪਰਲੋਂ ਤਿੱਕਾ ਟੱਲ ਆਪ ਦੇ ਝੰਡੇ ਬੁੰਗੇ ਜੀ। ਪਰਲੋਂ ਤਿੱਕਾ ਟੱਲ ਆਪ ਦੇ ਝੰਡੇ ਬੁੰਗੇ ਜੀ। ਜ਼ੁਲਮ ਦੀਆਂ ਦੀਵਾਰਾਂ ਊਸਰ ਢਹਿੰਦੀਆਂ ਰਹਿਣਗੀਆਂ ਬਈ, ਊਸਰ ਢਹਿੰਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਮੂਰਖ ਜੋਧ ਰਹਾਊ ਲਹੂ ਚ ਲਿਬੜੇ ਪੰਨਿਆਂ ਨੂੰ, ਕੰਧਾਂ ਦੇ ਵਿੱਚ ਚਿਣਿਆ ਬੱਚੇ ਨੰਨਿਆਂ ਨੰਨਿਆਂ ਨੂੰ। ਕੰਧਾਂ ਦੇ ਵਿੱਚ ਚਿਣਿਆ ਬੱਚੇ ਨੰਨਿਆਂ ਨੰਨਿਆਂ ਨੂੰ। ਚੜ੍ਹ ਬੰਦਿਆਂ ਦੀਆਂ ਫੌਜਾਂ ਬਦਲੇ ਲੈਂਦੀਆਂ ਰਹਿਣਗੀਆਂ ਬਈ, ਬਦਲੇ ਲੈਂਦੀਆਂ ਰਹਿਣਗੀਆਂ।
ਪੰਥ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਰੱਤ ਦਾ ਵਗੂ ਦਰਿਆ ਜਗ੍ਹਾ ਤੇਲ ਦੀਆਂ ਪਲੀਆਂ ਦੀ, ਧਰਮ ਦਿਆਂ ਭੱਠਾਂ ਨੂੰ ਲੋੜ ਪਈ ਜੇ ਬਲੀਆਂ ਦੀ, ਧਰਮ ਦਿਆਂ ਭੱਠਾਂ ਨੂੰ ਲੋੜ ਪਈ ਜੇ ਬਲੀਆਂ ਦੀ। ਸਖਤ ਤਸੀਹੇ ਸਿਰ ਤੇ ਜਿੰਦਾਂ ਸਹਿੰਦੀਆਂ ਰਹਿਣਗੀਆਂ ਬਈ, ਜਿੰਦਾਂ
ਸਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪਰਲੋਂ ਤਿੱਕ ਸਿੱਖਾਂ ਨੂੰ ਹੱਸ ਕੇ ਮਰਨਾ ਪੈਣਾ ਹੈ, ਨਾਲ ਯੁੱਧ ਦੇ ਸਤਿਆਗ੍ਰਹਿ ਵੀ ਕਰਨਾ ਪੈਣਾ ਹੈ, ਨਾਲ ਯੁੱਧ ਦੇ ਸਤਿਆਗ੍ਰਹਿ ਵੀ ਕਰਨਾ ਪੈਣਾ ਹੈ। ਜ਼ਬਰ ਸਬਰ ਦੀਆਂ ਸਦਾ ਸ਼ਕਤੀਆਂ ਖਹਿੰਦੀਆਂ ਰਹਿਣਗੀਆਂ,
ਖਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਕਦੇ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ, ਡੋਲ੍ਹ ਦੇਣਗੇ ਸਿੰਘ ਖੂਨ ਦਾ ਕਤਰਾ ਕਤਰਾ ਜੀ। ਲਾਲ ਲਹੂ ਦੀਆਂ ਨਦੀਆਂ ਪਾਰਸ ਵਹਿੰਦੀਆਂ ਰਹਿਣਗੀਆਂ ਬਈ, ਪਾਰਸ
ਵਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਸਤਿਕਾਰਯੋਗ ਖਾਲਸਾ ਜੀ, ਇਹ ਕਲਗੀਧਰ ਮਹਾਰਾਜ ਦੇ ਸਾਜੇ ਪੰਥ ਦੀਆਂ ਧੁੰਮਾਂ ਜਦੋਂ ਤੱਕ ਧਰਤੀ ਅਸਮਾਨ ਰਹਿਣਗੇ ਸਤਿਕਾਰਯੋਗ ਖਾਲਸਾ ਜੀ, ਉਦੋਂ ਤੱਕ ਇਹ ਕਲਗੀਆਂ ਵਾਲੇ ਪਾਤਸ਼ਾਹ ਦੇ ਸਾਜੇ ਪੰਥ ਦੀਆਂ ਧੁੰਮਾਂ ਪੈਂਦੀਆਂ ਰਹਿਣਗੀਆਂ। ਸਤਿਕਾਰਯੋਗ ਖਾਲਸਾ ਜੀ, ਇਹ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਉੱਤੇ ਰਹਿਮਤ ਕੀਤੀ ਹੈ, ਇਹ ਕਿਰਪਾ ਕੀਤੀ ਹੈ। ਸਤਿਕਾਰਯੋਗ ਖਾਲਸਾ ਜੀ, ਇੱਕ ਪੰਜਾਬੀ ਦੇ ਮਹਾਨ ਕਵੀ, ਉਹ ਗੁਰੂ ਗੋਬਿੰਦ ਸਿੰਘ ਦੀ ਬਾਬਤ ਬੜੀਆਂ ਸੁੰਦਰ ਲਾਈਨਾਂ ਲਿਖਦੇ ਨੇ। ਉਹ ਲਿਖਦੇ ਨੇ ਸਤਿਕਾਰਯੋਗ ਖਾਲਸਾ ਜੀ, ਕਲਗੀ ਵਾਲਿਆ ਤੇਰਾ ਹੈ ਦਰ ਐਸਾ, ਕਲਗੀ ਵਾਲਿਆ ਤੇਰਾ ਹੈ ਦਰ ਐਸਾ, ਹੈਂਕੜ ਵਾਲਿਆਂ ਦੇ ਸੀਸ ਵੀ ਝੁਕ ਜਾਂਦੇ। ਤੇਰੀ ਕਲਗੀ ਨਿਰਾਲੀ ਦੀ ਝਲਕ ਐਸੀ, ਚੰਦ ਸੂਰਜ ਵੀ ਵੇਖ ਕੇ ਲੁਕ ਜਾਂਦੇ। ਤੇਰੇ ਨੀਲੇ ਦੀ ਵੇਖ ਰਫ਼ਤਾਰ ਸੋਹਣੀ, ਵਹਿਣ ਚੱਲਦੇ ਸਾਗਰਾਂ ਦੇ ਰੁਕ ਜਾਂਦੇ। ਚਰਨ ਕਮਲਾਂ ਦੀ ਮਿਲ ਜੇ ਧੂੜ ਜਿਹਨੂੰ, ਉਹਦੇ ਗੇੜ 84 ਦੇ ਮੁੱਕ ਸਤਿਕਾਰਯੋਗ ਖਾਲਸਾ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਐਸਾ ਦਰ ਹੈ, ਇੱਥੇ ਸਤਿਕਾਰਯੋਗ ਖਾਲਸਾ ਜੀ, ਕੋਈ ਗਰੀਬ ਆਵੇ, ਕੋਈ ਅਮੀਰ ਆਵੇ, ਕੋਈ ਰਾਜਾ ਆਵੇ, ਕੋਈ ਭਿਖਾਰੀ ਆਵੇ, ਗੁਰੂ ਨਾਨਕ ਦੇ ਦਰਬਾਰ ਵਿੱਚ ਹਰ ਇੱਕ ਨੂੰ ਮਾਣ ਅਤੇ ਸਨਮਾਨ ਮਿਲਦਾ ਹੈ।
ਜਾਂਦੇ।
ਨਿਓਟਿਆਂ ਨੂੰ ਓਟ, ਨਿਆਸਰਿਆਂ ਨੂੰ ਆਸਰਾ, ਨਿਪੱਤਿਆਂ ਨੂੰ ਪੱਤ ਤੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ ਗੁਰੂ ਨਾਨਕ ਦੇ ਦਰਬਾਰ ਵਿੱਚੋਂ। ਸਤਿਕਾਰਯੋਗ ਖਾਲਸਾ ਜੀ, 24 ਘੰਟੇ ਚਾਰੇ ਦਰਵਾਜ਼ੇ ਗੁਰੂ ਨਾਨਕ ਮਹਾਰਾਜ ਦੇ ਦਰਬਾਰ ਦੇ ਖੁੱਲ੍ਹੇ ਰਹਿੰਦੇ ਨੇ। ਇੱਥੇ ਕੋਈ ਸਿੱਖ ਆਵੇ, ਕੋਈ ਈਸਾਈ ਆਵੇ, ਕੋਈ ਜੈਨੀ ਆਵੇ, ਕੋਈ ਬੋਧੀ ਆਵੇ, ਕਿਸੇ ਧਰਮ ਦਾ ਵੀ ਬੰਦਾ ਆਵੇ, ਹਰ ਧਰਮ ਦੇ ਬੰਦੇ ਨੂੰ ਗੁਰੂ ਨਾਨਕ ਦੇ ਦਰਬਾਰ ਵਿੱਚੋਂ ਮਾਣ ਅਤੇ ਸਤਿਕਾਰ ਮਿਲਦਾ ਹੈ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਤਿਕਾਰਯੋਗ ਖਾਲਸਾ ਜੀ, ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ, ਇਹ ਸਰਬ ਸਾਂਝੀਵਾਲਤਾ ਦਾ ਦਰਬਾਰ ਹੈ। ਇੱਥੇ ਹਰ ਇੱਕ ਦੀਆਂ ਝੋਲੀਆਂ ਗੁਰੂ ਨਾਨਕ ਦੇ ਦਰਬਾਰ ਵਿੱਚੋਂ ਸਤਿਕਾਰਯੋਗ ਖਾਲਸਾ ਜੀ ਭਰਦੀਆਂ ਨੇ। ਆਓ ਸਤਿਕਾਰਯੋਗ ਖਾਲਸਾ ਜੀ, ਸਮਾਂ ਵੀ ਹੋ ਰਿਹਾ, ਮੈਂ ਇੱਕ ਕਵਿਤਾ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸਤਿਕਾਰਯੋਗ ਖਾਲਸਾ ਜੀ ਕਹਿਣੀ ਹੈ, ਕਿਉਂਕਿ ਗੁਰੂ ਦੇ ਪਿਆਰੋ, ਜਿਹੜੇ ਸਾਧੂ ਸੰਤ ਹੁੰਦੇ ਨੇ, ਫਕੀਰ ਹੁੰਦੇ ਨੇ, ਮਹਾਤਮਾ ਹੁੰਦੇ ਨੇ, ਉਹ ਸਤਿਕਾਰਯੋਗ ਖਾਲਸਾ ਜੀ ਦੁਨੀਆ ਨੂੰ ਤਾਰਨ ਵਾਸਤੇ, ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਉਣ ਵਾਸਤੇ ਉਹ ਮੇਰਾ ਪਰਮੇਸ਼ਰ, ਉਹ ਅਕਾਲ ਪੁਰਖ ਵਾਹਿਗੁਰੂ ਆਪ ਭੇਜਦਾ ਹੈ। ਸਤਿਕਾਰਯੋਗ ਖਾਲਸਾ ਜੀ, ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖ, ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਇਹੋ ਜਿਹੇ ਜਿਹੜੇ ਪਰਉਪਕਾਰੀ ਮਹਾਂਪੁਰਖ ਗੁਰੂ ਦੇ ਪਿਆਰੋ ਸਾਡੇ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਆਉਂਦੇ ਨੇ। ਸਤਿਕਾਰਯੋਗ ਖਾਲਸਾ ਜੀ, ਉਹ ਪਰਮੇਸ਼ਰ ਆ ਕਿ ਹਰ ਨਗਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਸਾਧੂ ਸੰਤ ਨਹੀਂ ਹੁੰਦੇ। ਜਿੱਥੇ ਸਾਧੂ ਸੰਤਾਂ ਦੇ ਚਰਨ ਪੈਂਦੇ ਨੇ, ਉਹ ਜਗ੍ਹਾ ਪੂਜਣ ਯੋਗ ਜਗ੍ਹਾ ਬਣ ਜਾਂਦੀ ਹੈ। ਸਤਿਕਾਰਯੋਗ ਖਾਲਸਾ ਜੀ, ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ ਕੀਤਾ ਅਰਦਾਸਾ ਸੰਤਾਂ ਦਾ। ਰੱਬ ਦੇ ਨਾਲ ਪਾਉਣ ਪ੍ਰੀਤਾਂ, ਵਾਂਗਰ ਜਿਉਂ ਚੰਦ ਚਕੋਰਾਂ, ਸੰਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਸਤਿਕਾਰਯੋਗ ਖਾਲਸਾ ਜੀ, ਉਹ ਜਿਹੜੇ ਸਾਧੂ ਸੰਤ ਫਕੀਰ ਹੁੰਦੇ ਨੇ, ਉਹਨਾਂ ਨੇ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਕੋਈ ਸੰਗਲਾਂ ਨਾਲ ਨਹੀਂ ਬੰਨ੍ਹਿਆ ਹੁੰਦਾ। ਗੁਰੂ ਦੇ ਪਿਆਰੋ, ਉਸ ਪ੍ਰੇਮ ਦੀਆਂ ਡੋਰਾਂ ਪਾ ਕੇ ਆਪਣੀ ਭਗਤੀ ਦੇ ਨਾਲ ਉਹ ਅਕਾਲ ਪੁਰਖ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਹੁੰਦੀਆਂ ਨੇ। ਉਹ ਸਾਡੇ ਕਲਯੁਗੀ ਜੀਵਾਂ ਨੂੰ ਸਤਿਕਾਰਯੋਗ ਖਾਲਸਾ ਜੀ ਤਾਰਨ ਵਾਸਤੇ ਇਸ ਸੰਸਾਰ ਤੇ ਆਉਂਦੇ ਨੇ। ਸਾਡੇ ਬਹੁਤ ਹੀ ਅਤੀ ਸਨਮਾਨਯੋਗ ਆ ਸ਼੍ਰੀਮਾਨ ਸੰਤ ਬਾਬਾ Tarvinder Singh ji Mohi ਵਾਲੇ ਮਹਾਂਪੁਰਖਾ, ਜਿਨ੍ਹਾਂ ਨੇ ਸਤਿਕਾਰਯੋਗ ਖਾਲਸਾ ਜੀ ਸਾਡੇ ਨਿਮਾਣਿਆਂ ਤੇ ਕਿਰਪਾ ਕੀਤੀ ਹੈ। ਗੁਰੂ ਦੇ ਪਿਆਰਿਓ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਮਹਾਂਪੁਰਸ਼ ਕਹਿਣ ਲੱਗੇ ਕਿ ਭਾਈ, ਆਪਾਂ ਨੇ ਵਿਦੇਸ਼ ਦੀ ਧਰਤੀ ਤੇ ਜਾਣਾ, ਭਾਵੇਂ ਗੁਰੂ ਦੇ ਪਿਆਰੋ ਵਿਸਾਖੀ ਦੇ ਪ੍ਰੋਗਰਾਮ ਬੜੇ ਬੁੱਕ ਹੋਏ ਸੀ, ਪਰ ਮਹਾਂਪੁਰਖਾਂ ਦਾ ਬਚਨ ਅਸੀਂ ਟਾਲ ਨਹੀਂ ਸਕੇ। ਸਾਨੂੰ ਇਹੋ ਜਿਹੀ ਧਰਤੀ ਦੇ ਦਰਸ਼ਨ ਕਰਾਏ। ਗੁਰੂ ਦੇ ਪਿਆਰੋ, ਦੁਬਈ ਦੇ ਵਿੱਚ ਗੁਰੂ ਦੇ ਪਿਆਰੋ 2 ਹਫ਼ਤੇ ਦਾਸ ਦੇ ਜਥੇ ਨੇ, ਮਹਾਂਪੁਰਖਾਂ ਨੇ ਗੁਰੂ ਦੇ ਪਿਆਰੋ ਕੀਰਤਨ ਕੀਤਾ। ਮਹਾਂਪੁਰਖ ਕਹਿਣ ਲੱਗੇ ਕਿ ਭਾਈ, ਆਪਾਂ ਨੇ ਮਸਕਟ ਦੀ ਧਰਤੀ, ਓਮਾਨ ਦੀ ਧਰਤੀ ਤੇ ਜਾਣਾ, ਪਰ ਮੈਂ ਅਚਨਚੇਤ ਮਹਾਂਪੁਰਖਾਂ ਨੂੰ ਕਹਿ ਬੈਠਿਆ ਕਿ ਬਾਬਾ ਜੀ, ਆਪਾਂ ਨੂੰ ਕੋਈ ਉੱਥੇ ਕੋਈ ਜਾਣ ਪਛਾਣ ਵਾਲੇ ਬੰਦੇ ਨਾਲ ਕਿਸੇ ਨਾਲ ਫੋਨ ਕੀਤਾ?
ਮੈਨੂੰ ਕਹਿਣ ਲੱਗੇ, ਬਾਬਾ ਜੀ, ਕਿ ਗੁਰੂ ਨਾਨਕ ਆਪਾਂ ਨੂੰ ਕਿਹਨੇ, ਗੁਰੂ ਨਾਨਕ ਤਾਂ ਉੱਥੇ ਵੀ ਹੈ। ਗੱਜ ਕੇ ਆਖੋ ਸਤਨਾਮ। ਕਹਿੰਦੇ, ਭਾਈ, ਜੇ ਆਪਾਂ ਨੂੰ ਕੋਈ ਨਹੀਂ ਜਾਣਦਾ, ਆਪਾਂ ਨੂੰ ਗੁਰੂ ਨਾਨਕ ਤਾਂ ਜਾਣਦਾ ਹੈ। ਗੁਰੂ ਦੇ ਪਿਆਰੋ, ਮੈਂ ਸੱਤ ਵਚਨ ਕਹਿ ਕੇ ਮਹਾਂਪੁਰਖਾਂ ਦੇ ਵਚਨ ਨੂੰ ਗੁਰੂ ਦੇ ਪਿਆਰੋ ਸਮਝ ਸਕਿਆ। ਬੜੀ ਕਿਰਪਾ ਕੀਤੀ ਬਾਬਾ ਜੀ ਨੇ। ਸਤਿਕਾਰਯੋਗ ਖਾਲਸਾ ਜੀ, ਏਡੇ ਪਰਉਪਕਾਰੀ ਮਹਾਂਪੁਰਖ ਬਾਬਾ Tarvinder singh ji, ਜਿਨ੍ਹਾਂ ਦੇ ਤੁਸੀਂ ਦਰਸ਼ਨ ਦਿਦਾਰੇ ਕੀਤੇ ਨੇ, ਬਹੁਤ ਵੱਡਾ ਉਪਰਾਲਾ ਬਾਬਾ ਜੀ ਦਾ ਹੈ। ਗੁਰੂ ਦੇ ਪਿਆਰੋ, ਬਾਬਾ ਜੀ ਨੇ ਵਿਦਿਆਲਾ ਖੋਲ੍ਹਿਆ। ਉਸ ਵਿਦਿਆਲੇ ਦੇ ਵਿੱਚ ਗੁਰੂ ਦੇ ਪਿਆਰੋ ਬੱਚਿਆਂ ਨੂੰ ਜੋ ਗੁਰਮਤਿ ਦੀ ਸੰਥਿਆ, ਸੋਧ ਬਾਣੀ ਦੀ ਸੰਥਿਆ, ਸਤਿਕਾਰਯੋਗ ਖਾਲਸਾ ਜੀ, ਬਾਬਾ ਜੀ ਬੜੇ ਵੱਡੇ ਵੱਡੇ ਬਜ਼ੁਰਗ ਵੀ ਬਾਬਾ ਜੀ ਦੇ ਕੋਲ 60-60 ਸਾਲ ਦੇ, 50-50 ਸਾਲ ਦੇ, ਗੁਰੂ ਦੇ ਪਿਆਰੋ 80-80 ਸਾਲ ਦੇ ਬਜ਼ੁਰਗ ਆ, ਜਿਹੜੇ ਗੁਰੂ ਦੇ ਪਿਆਰੋ ਗੁਰਬਾਣੀ ਬਾਬਾ ਜੀ ਪੜ੍ਹਾਉਂਦੇ ਨੇ। ਸਾਡੇ ਗਰੀਬਾਂ ਉੱਤੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਤੁਹਾਡੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਮਹਾਂਪੁਰਖਾਂ ਨੇ ਕਰਾਏ। ਅਸੀਂ ਮਹਾਂਪੁਰਸ਼ਾਂ ਦਾ ਸਤਿਕਾਰਯੋਗ ਖਾਲਸਾ ਜੀ ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਧੰਨਵਾਦ ਕਰਦੇ ਹਾਂ। ਆਓ, ਮੈਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕਵਿਤਾ ਕਹਿ ਕੇ 2 ਮਿੰਟਾਂ ਦੇ ਵਿੱਚ ਖਿਮਾ ਦੇ ਜਾਚਕ ਹੋ ਜਾਣਾ। ਉਹ ਤੋਂ ਬਾਅਦ ਮਹਾਂਪੁਰਖ ਆਪਣੇ ਕਮਾਏ ਹੋਏ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸਤਿਕਾਰਯੋਗ ਖਾਲਸਾ ਜੀ, ਆਓ ਮੈਂ ਉਹ ਕਵਿਤਾ ਕਹਿ ਰਿਹਾ ਕਿ ਗੁਰੂ ਦੇ ਪਿਆਰੋ, ਬਾਣੀ ਦਾ ਫਰਮਾਨ ਹੈ, ਸੰਤ ਰੱਬ ਵਿੱਚ ਭੇਦ ਨਾ ਕੋਈ, ਗੁਰਬਾਣੀ ਫਰਮਾਵੇ, ਚਾਰ ਪਦਾਰਥ ਮਿਲਦੇ ਉਸ ਨੂੰ ਸੰਤ ਸ਼ਰਨ ਜੋ ਆਵੇ। ਆਓ ਉਹਨਾਂ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਜਥਾ ਕਿਉਂ ਕਹਿ ਰਿਹਾ ਹੈ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਸੰਤ ਰੱਬ ਵਿੱਚ ਭੇਦ ਨਾ ਕੋਈ, ਗੁਰਬਾਣੀ ਫਰਮਾਵੇ, ਚਾਰ ਪਦਾਰਥ ਮਿਲਦੇ ਉਸ ਨੂੰ ਸੰਤ ਸ਼ਰਨ ਜੋ ਆਵੇ। ਆਪਣੀ ਬੁੱਧ ਅਨੁਸਾਰ ਸੰਗਤ ਨੂੰ, ਆਪਣੀ ਬੁੱਧ ਅਨੁਸਾਰ ਸੰਗਤ ਨੂੰ ਝਾਕੀਆਂ ਕੁਝ ਸੁਣਾਵਾਂ। ਜਿੱਥੇ ਸਾਧੂ ਚਰਨ ਟਿਕਾਵਣ ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵਣ
ਜਾਣ ਪੂਜੀਆਂ ਥਾਵਾਂ।
ਸੰਤ ਰੱਬ ਵਿੱਚ ਭੇਦ ਨਾ ਕੋਈ, ਗੁਰਬਾਣੀ ਫਰਮਾਵੇ, ਚਾਰ ਪਦਾਰਥ ਮਿਲਦੇ ਉਸ ਨੂੰ ਸੰਤ ਸ਼ਰਨ ਜੋ ਆਵੇ। ਆਪਣੀ ਬੁੱਧ ਅਨੁਸਾਰ ਸੰਗਤ ਨੂੰ ਝਾਕੀਆਂ ਕੁਝ ਸੁਣਾਵਾਂ। ਜਿੱਥੇ ਸਾਧੂ ਚਰਨ ਟਿਕਾਵਣ ਜਾਣ
ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵਣ ਜਾਵਨ ਪੂਜੀਆਂ ਥਾਵਾਂ।
ਅਚਨਚੇਤ ਗਨਕਾਂ ਦੇ ਬੂਹੇ, ਅਚਨਚੇਤ ਗਨਕਾਂ ਦੇ ਬੂਹੇ, ਇੱਕ ਦਿਨ ਸਾਧੂ ਖੜ ਗਏ। ਮੀਂਹ ਜ਼ੋਰ ਦਾ ਪੈਣ ਲੱਗ ਪਿਆ, ਅੰਦਰ ਸਾਧੂ ਵੜ ਗਏ। ਤੋਤਾ ਮੈਨੂੰ ਦੇ ਗਏ ਸਾਧੂ, ਰਾਮ ਦਾ ਨਾਮ ਜਪਾਵਾਂ। ਜਿੱਥੇ ਸਾਧੂ ਚਰਨ ਟਿਕਾਵਣ,
ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ।
ਓ ਸਾਬੇ ਦੇ ਢਿੱਡ ਬਾਟੀ ਬੰਨ੍ਹ ਕੇ, ਸਾਬੇ ਦੇ ਢਿੱਡ ਬਾਟੀ ਬੰਨ੍ਹ ਕੇ, ਜਦ ਜਾਦਵ ਸੀ ਆਉਂਦੇ, ਪੁੱਤਰ ਜਾਂ ਪੁੱਤਰੀ ਕੀ ਹੋਊ, ਬਾਰ ਬਾਰ ਕੁਰਲਾਉਂਦੇ। ਨਾਮ ਨਰੈਣ ਪੁੱਤਰ ਦਾ ਰੱਖੀਂ, ਨਾਮ ਨਰੈਣ ਪੁੱਤਰ ਦਾ ਰੱਖੀਂ, ਤੈਨੂੰ ਬਚਨ ਸੁਣਾਵਾਂ। ਜਿੱਥੇ ਸਾਧੂ ਚਰਨ ਟਿਕਾਵੇ,
ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵੇ, ਜਾਣ ਪੂਜੀਆਂ ਥਾਵਾਂ।
ਮਾਤਾ ਗੰਗਾ ਜਦੋਂ ਪੁੱਤਰ ਲਈ, ਮਾਤਾ ਗੰਗਾ ਜਦੋਂ ਪੁੱਤਰ ਲਈ ਕੀਤੀ ਸੀ ਅਰਜ਼ੋਈ, ਨੰਗੇ ਪੈਰੀਂ ਬੀੜ ਸਾਹਿਬ ਨੂੰ ਲੈ ਕੇ ਗਈ ਰਸੋਈ। ਨੰਗੇ ਪੈਰੀਂ ਬੀੜ ਸਾਹਿਬ ਨੂੰ ਲੈ ਕੇ ਗਈ ਰਸੋਈ। ਗੰਢਾ ਭੰਨ ਕੇ ਸੀ ਵਰ ਦਿੱਤਾ, ਗੰਢਾ ਭੰਨ ਕੇ ਸੀ ਵਰ ਦਿੱਤਾ, ਪਰ ਇਤਿਹਾਸ ਸੁਣਾਵਾਂ।
ਜਿੱਥੇ ਸਾਧੂ ਚਰਨ ਟਿਕਾਵੇ, ਜਾਣ ਪੂਜੀਆਂ ਥਾਵਾਂ। ਜਿੱਥੇ ਸਾਧੂ ਚਰਨ ਟਿਕਾਵੇ, ਜਾਣ ਪੂਜੀਆਂ ਥਾਵਾਂ।
ਜਿੱਥੇ ਸਾਧੂ ਚਰਨ ਟਿਕਾਵਣ, ਜਾਣ ਪੂਜੀਆਂ ਥਾਵਾਂ। ਸਤਿਕਾਰਯੋਗ ਖਾਲਸਾ ਜੀ, ਜਿਹੜੇ ਸਾਧੂ ਸੰਤ ਫਕੀਰ ਹੁੰਦੇ ਨੇ, ਗੁਰੂ ਦੇ ਪਿਆਰਿਓ, ਇਹ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਇਹ ਸੰਸਾਰ ਤੇ ਆਉਂਦੇ ਨੇ। ਆ ਕੇ ਭੁੱਲੇ ਭਟਕੇ ਲੋਕਾਂ ਨੂੰ ਸਤਿਕਾਰਯੋਗ ਖਾਲਸਾ ਜੀ ਉਸ ਅਕਾਲ ਪੁਰਖ ਦੇ ਨਾਲ, ਉਹ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜਦੇ ਨੇ। ਆਓ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਪ੍ਰਬੰਧਕ ਕਮੇਟੀ, ਗੁਰੂ ਦੇ ਪਿਆਰੇ ਬਾਬਾ ਮੇਜਰ ਸਿੰਘ ਜੀ, ਜਿਨ੍ਹਾਂ ਦਾ ਬਹੁਤ ਧੰਨਵਾਦ ਹੈ, ਜਿਹੜੇ ਇਸ ਪਵਿੱਤਰ ਸਥਾਨਾਂ ਤੇ ਸੇਵਾ ਕਰਦੇ ਨੇ। ਸਤਿਕਾਰਯੋਗ ਖਾਲਸਾ ਜੀ, ਸਾਡੇ ਬਹੁਤ ਹੀ ਅਤੀ ਸਨਮਾਨਯੋਗ ਇਹ ਕੈਂਪ ਦੇ ਜਿਹੜੇ ਸਤਿਕਾਰਯੋਗ ਖਾਲਸਾ ਜੀ ਸਰਦਾਰ ਜੀ ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੇ ਘਰ 10 ਦਾ ਜਥਾ ਸਤਿਕਾਰਯੋਗ ਖਾਲਸਾ ਜੀ ਇੱਕ ਹਫ਼ਤਾ ਹੋਇਆ ਠਹਿਰਿਆ ਹੋਇਆ। ਬੜੀ ਪਰਿਵਾਰਕ ਗੁਰੂ ਦੇ ਪਿਆਰਿਓ ਮਹਾਂਪੁਰਖਾਂ ਦਾ ਚਰਨ ਸੇਵਕ ਪਰਿਵਾਰ ਹੈ, ਜਿਨ੍ਹਾਂ ਦੇ ਪਰਿਵਾਰ ਉੱਤੇ ਬਹੁਤ ਮਹਾਂਪੁਰਸ਼ਾਂ ਦੀ, ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖ, ਬਾਬਾ ਈਸਰ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖ, ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਮਹਾਂਪੁਰਖਾਂ ਦੀ ਇਸ ਪਰਿਵਾਰ ਉੱਤੇ ਬਹੁਤ ਕਿਰਪਾ ਹੈ, ਮਿਹਰ ਭਰਿਆ ਹੱਥ ਹੈ। ਬੜਾ ਗੁਰੂ ਦੇ ਪਿਆਰੋ ਸ਼ਰਧਾ ਵਾਲਾ, ਪ੍ਰੇਮ ਵਾਲਾ ਪਰਿਵਾਰ ਹੈ, ਜਿਨ੍ਹਾਂ ਉੱਤੇ ਇੰਨੀ ਗੁਰੂ ਦੀ ਕਿਰਪਾ ਕਹਿ ਲਈਏ ਸਤਿਕਾਰਯੋਗ ਖਾਲਸਾ ਜੀ, ਇੰਨੀ ਤਨ ਮਨ ਧਨ ਦੇ ਨਾਲ ਬੀਬੀ ਜੀ ਸੇਵਾ ਕਰਦੇ ਨੇ। ਸਤਿਕਾਰਯੋਗ ਖਾਲਸਾ ਜੀ, ਅਸੀਂ ਬੋਲ ਕੇ ਨਹੀਂ ਆਖ ਸਕਦੇ ਕਿ ਇੰਨੀ ਨਿਮਰਤਾ ਪਰਿਵਾਰ ਦੇ ਵਿੱਚ ਇੰਨੀ ਸੇਵਾ ਗੁਰੂ ਘਰ ਦੀ ਕਰਦੇ ਨੇ। ਆਓ, ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ, ਇਤਿਹਾਸ ਪੜ੍ਹਦਿਆਂ ਕੋਲੋਂ, ਬੋਲਦਿਆਂ ਕੋਲੋਂ ਬਹੁਤ ਭੁੱਲਾਂ ਤੇ ਗਲਤੀਆਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣਹਾਰ ਹੈ। ਬੇਅੰਤ ਸੰਗਤਾਂ ਵੱਲੋਂ ਮਾਣ ਅਤੇ ਸਤਿਕਾਰ ਭੇਜਿਆ ਗਿਆ ਜਥੇ ਨੂੰ। ਸਤਿਕਾਰਯੋਗ ਖਾਲਸਾ ਜੀ, ਅਸ਼ੀਰਵਾਦ ਭੇਜਿਆ ਗਿਆ, ਮਾਇਆ ਨਾਲ ਨਵਾਜਿਆ ਗਿਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ, ਮਹਾਂਪੁਰਖ ਸਾਰਿਆਂ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਰੱਖਣਾ, ਆਇਆਂ ਦੀ ਯਾਤਰਾ ਸਫਲ ਕਰਨਾ। ਆਓ, ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਅਖੀਰ ਦੇ ਵਿੱਚ ਗੁਰੂ ਦੇ ਪਿਆਰਿਓ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।